ਹਾਂਜੀ ਦੋਸਤੋ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅਸੀਂ ਗੱਲ ਕਰਦੇ ਹਾਂ ਪ੍ਰਾਈਵੇਟ ਲਿਮਟਿਡ ਕੰਪਨੀ ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ ਮਾਨਸਾ। ਦੋਸਤੋ, ਅੱਜ ਆਪਾਂ ਪਹੁੰਚਾਂਗੇ ਪਿੰਡ ਸਿੰਘੋ। ਸਿੰਘੋ ਆਪਾਂ ਇੱਥੇ ਲਾਇਆ ਹੈਗਾ 5 HP solar motor ਦਾ ਪ੍ਰੋਜੈਕਟ ਆ ਜਿਹੜਾ ਇੰਸਟਾਲ ਕੀਤਾ ਹੈਗਾ। ਦੋਸਤੋ, ਇਹ ਆਪਾਂ ਲਾਇਆ ਹੋਇਆ ਹੈਗਾ 10 ਪੈਨਲਾਂ ਦੇ ਨਾਲ ਲਾਇਆ ਹੋਇਆ ਹੈਗਾ। ਜਿਹੜਾ ਪੈਨਲ ਇੱਥੇ ਆਪਾਂ ਲਾਇਆ ਹੋਇਆ ਦੋਸਤੋ, ਆਪਾਂ ਜਿਹੜਾ ਪੈਨਲ ਲਾਇਆ ਹੋਇਆ ਹੈਗਾ ਲੁੱਬੀ ਕੰਪਨੀ ਦਾ ਜਿਹੜਾ ਪੈਨਲ ਹੈਗਾ ਆਪਾਂ ਲਾਇਆ ਹੋਇਆ ਹੈਗਾ 545 ਵਾਟ ਦੇ ਨਾਲ ਪੈਨਲ ਆ ਜਿਹੜਾ ਆਪਾਂ ਲਾਇਆ ਹੋਇਆ ਹੈਗਾ। ਤੁਸੀਂ ਦੇਖਦੇ ਹੋ, ਜਿਹੜਾ ਆਪਾਂ ਇਹ ਸਟੈਂਡ ਲਾਇਆ ਹੋਇਆ ਹੈਗਾ ਪੂਰਾ ਹੈਵੀ ਦੇ ਵਿੱਚ ਲਾਇਆ ਹੋਇਆ ਹੈਗਾ। ਜੋਤੀ ਕੰਪਨੀ ਦਾ ਸਟੈਂਡ ਆ ਜਿਹੜਾ, ਸਟਰਕਚਰ ਆ ਜਿਹੜਾ ਆਪਾਂ ਉਹ ਵਰਤਦੇ ਹੈਗੇ। ਸਟੈਂਡ ਆ ਜਿਹੜਾ ਪੂਰਾ ਹੈਵੀ ਦੇ ਵਿੱਚ ਲਾਇਆ ਹੋਇਆ ਹੈਗਾ, ਪੂਰਾ 6 ਇੰਚਾਂ ਦੇ ਵਿੱਚ ਸਟੈਂਡ ਆ ਜਿਹੜਾ ਲਾਇਆ ਹੋਇਆ ਹੈਗਾ। ਦੋਸਤੋ, ਇਹ ਡਰਾਈਵ ਆ ਜਿਹੜੀ ਆਪਾਂ ਇੱਥੇ ਲਾਈ ਹੋਈ ਹੈਗੀ, ਕ੍ਰਾਫਟਨ ਕੰਪਨੀ ਦੀ ਡਰਾਈਵ ਆ ਜਿਹੜੀ ਲਾਈ ਹੋਈ ਹੈਗੀ। ਡਰਾਈਵ ਆ ਜਿਹੜੀ ਇਸ ਸਮੇਂ ਫ੍ਰੀਕੁਐਂਸੀ ਹੈ ਜਿਹੜੀ 50 ਦੇ ਉੱਤੇ ਮੋਟਰ ਨੂੰ ਰਨ ਕਰ ਰਹੀ ਹੈਗੀ। ਅੱਜ ਦੋਸਤੋ ਪਾਣੀ ਹੈ ਜਿਹੜਾ ਤੁਹਾਨੂੰ ਆਪਾਂ ਦਿਖਾਉਣੇ ਹੈਗੇ, ਪਾਣੀ ਹੈ ਜਿਹੜਾ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਪਾਣੀ ਤੁਹਾਨੂੰ ਕਿਵੇਂ ਲੱਗਿਆ ਕਮੈਂਟਾਂ ਦੇ ਵਿੱਚ ਜਰੂਰ ਦੱਸੋ ਜੀ। ਦੋਸਤੋ, ਜਿਹੜਾ ਤੁਸੀਂ ਇਹ ਬੋਰ ਆ ਤੁਸੀਂ ਦੇਖ ਰਹੇ ਹੋਗੇ, ਇਹ ਬੋਰ 100 ਫੁੱਟ ਡੂੰਘਾ ਬੋਰ ਹੈਗਾ। ਬੋਰ ਇਹ 100 ਫੁੱਟ ਡੂੰਘਾ ਬੋਰ ਹੈ। ਇਹਦਾ ਵਾਟਰ ਲੈਵਲ ਹੈਗਾ ਜਿਹੜਾ 35 ਤੋਂ 40 ਫੁੱਟ ਡੂੰਘਾ ਵਾਟਰ ਲੈਵਲ ਹੈਗਾ। ਮੋਟਰ ਜਿਹੜੀ ਆਪਾਂ ਛੱਡੀ ਹੋਈ ਹੈ, ਇਹ 60 ਫੁੱਟ ਦੇ ਉੱਤੇ ਮੋਟਰ ਛੱਡੀ ਹੋਈ ਹੈਗੀ। ਪਾਣੀ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਤੁਹਾਨੂੰ ਕਿਵੇਂ ਲੱਗਿਆ ਕਮੈਂਟਾਂ ਦੇ ਵਿੱਚ ਜਰੂਰ ਦੱਸੋ ਜੀ। ਵੀਡੀਓ ਲਾਈਕ ਸ਼ੇਅਰ ਜਰੂਰ ਕਰੋ ਜੀ। ਸਾਡੇ ਪੇਜ ਨੂੰ ਫੋਲੋ ਜਰੂਰ ਕਰੋ ਜੀ। ਸੋਲਰ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਓਕੇ ਜੀ।